ਦੀਨਾਨਗਰ ਦੀਨਪੰਦੇ ਮਕੌੜਾ ਪਤਨ ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਵਧਨ ਕਾਰਨ ਰਾਵੀ ਦਰਿਆ ਤੋਂ ਪਾਰ ਵੱਸਦੇ 7 ਪਿੰਡਾਂ ਦਾ ਸੰਪਰਕ ਭਾਰਤ ਦੇਸ਼ ਨਾਲ ਟੁੱਟ ਚੁੱਕਾ ਹੈ ਅਤੇ ਇਹਨਾਂ ਪਿੰਡਾਂ ਨੂੰ ਜਾਣ ਦਾ ਇੱਕੋ ਮਾਤਰ ਸਹਾਰਾ ਕਿਸ਼ਤੀ ਵੀ ਪਾਣੀ ਦਾ ਪੱਧਰ ਵਧਨ ਕਾਰਨ ਚੁਕਲੇ ਗਈ ਹੈ ਆਜ਼ਾਦੀ ਦੇ 75 ਸਾਲ ਬੀਤ ਜਾਣ ਦੇ ਬਾਵਜੂਦ ਇਹਨਾਂ ਪਿੰਡਾਂ ਦੀ ਕਿਸੇ ਸਰਕਾਰ ਨੇ ਸਹਾਨੇ ਲਈ ਜਿਸ ਕਰਕੇ ਕਈ ਲੋਕ ਇਹਨਾਂ ਪਿੰਡਾਂ ਨੂੰ ਛੱਡ ਕੇ ਜਾ ਚੁੱਕੇ ਨੇ ਦੱਸਿਆ ਜਾ ਰਿਹਾ ਹੈ ਕਿ 14 ਪਿੰਡਾ ਚੋਂ ਰਾਵੀ ਦਰਿਆ ਤੋਂ ਪਾਰ ਹੁਣ ਸਿਰਫ 7 ਪਿੰਡ ਹੀ ਮੌਜੂਦ ਹਨ ਬਹੁਤ ਮੁਸ਼ਕਿਲਾਂ ਵੀ ਆਂਟ ਜਾਣ ਤੇ ਪਾਣੀ ਦੀ ਮਤਲਬ ਰਹਿਣ ਪੈਣ ਦੀ ਸਾਡ ਬਹੁਤ ਮੁਸ਼ਕਲਾ ਹੈ ਕਿ ਤਰ੍ਹਾਂ ਆਈ ਸਾਡੀ ਕੋਈ ਜਮੀਨ ਨਹੀਂ ਕੋਈ ਜ਼ਾਇਦਾਤ ਨਹੀਂ ਕੋਈ ਸਾਨੂੰ ਆਂਟ ਜਾਣ ਵਾਸਤੇ ਬਹੁਤ ਮੁਸ਼ਕਲਾ ਨਾਹੀਂ ਥੱਲੇ ਕੋਈ ਜਗ੍ਹਾ ਹੈ ਪਾਰ ਕੋਈ ਸਾਡੇ ਕਿ ਮਤਲਬ ਨਾ ਕੋ ਪੈਲੀ ਹੈ ਨਾ ਕੋ ਜ਼ਮੀਨ ਆ ਬਹੁਤ ਮੁਸ਼ਕਲਾ ਕੰਮ ਕਰ ਵੀ ਹੈ ਨਹੀਂ ਆ ਵੇਹੇ ਟਾਈਮ ਪਾਸ ਕਰਦੇ ਇੱਕ ਦੂਸਰੇ ਵੀ ਘਰ ਕੰਮ ਕਰਦੇ ਤੇ ਗਰੀਬ ਬਹੁਤ ਮਾੜੇ ਆਹੀ ਬਿਲਕੁਲ ਹੀ ਲੱਤ ਤੋਂ ਵੀ ਹੈਡੀਕਾਪਟਰ ਮੈਂ ਕੋਈ ਕੰਮ ਕਰ ਨਹੀਂ ਸਕਦੀ ਆਣੇ ਜਾਂਦੀ ਬਹੁਤ ਮੁਸ਼ਕਲ ਰਿਸ਼ਤੇਦਾਰ ਵੀ ਸਾਨੂੰ ਇੰਨਾ ਨਹੀਂ ਰੱਖਦੇ ਦੇ ਨਾ ਕੋਈ ਸਾਡੇ ਕੋਲ ਆਂਦਾ ਜਾਂਦਾ ਆ ਬਹੁਤ ਮੁਸ਼ਕਲ ਆ ਦੋ ਚਾਰ ਦਿਨ ਰਹੇ ਰਹਿੰਦੇ ਆ ਫੇਰ ਆ ਜਾਂਦੀ ਆ ਇੱਧਰ ਕਿੱਥੇ ਜਾਈਏ ਹਾਂ ਕੋਈ ਨਿਕਲਣ ਰੱਖਣ ਦਾ ਪੈਂਦਾ ਕੋਈ ਰੋਕ ਟਾਂਗਦੀ ਨਹੀਂ ਨਾ ਕੋਈ ਸਰਕਾਰਾਂ ਅੰਦਰ ਆਂਦੀਆਂ ਜਾਂਦੀਆਂ ਸਾਨੂੰ ਕਹਿ ਦਿੰਦੀਆਂ ਪੋਲ ਬਲਵਜ ਅੱਜ ਬਣਾਉਣੀ ਆ ਕੱਲ ਬਣਾਉਣੀ ਕੋਈ ਨਹੀਂ ਬਣਾਉਂਦਾ ਫੇਰ ਕਹਿ ਕੇ ਚਲੇ ਜਾਂਦੇ ਆ ਮੁੜ ਕੇ ਕੋਈ ਸਾਡਾ ਸੋਚਦਾ ਮੁੜ ਕੇ ਵੜਦਾ ਨਹੀਂ ਸਾਡੇ ਵੱਲ ਦਿਖਦਾ ਨਹੀਂ ਕੋਈ ਹੈਗਾ ਰੰਦਾ ਕਿ ਜਾਂ ਨਹੀਂ ਰੰਦਾ ਕਿ ਜਾਂ ਕਿੱਦਾਂ ਖਾਂਦੇ ਕਿੱਦਾਂ ਰਹਿੰਦੇ ਆ ਸਾਡਾ ਸੋਚ ਤਾਂ ਕੁਛ ਨਹੀਂ ਇਹ ਚਾਰ ਪੰਜ ਕਿੱਲੀ ਬਹੁਤ ਔਖੇ ਹਨ ਕੋਈ ਅਮਰਦਸ ਸਿੰਘ ਜਾਣੇ ਵੀ ਪੈ ਜਾਂਦਾ ਜਾਂ ਕੋਈ ਕੁਛ ਵੀ ਹੁੰਦਾ ਬਹੁਤ ਮੁਸ਼ਕਲ ਹੈ ਮੇਰਾ ਹਾਂ ਬਹੁਤ ਮੁਸ਼ਕਲ ਹੈ ਬਹੁਤ ਜੇ ਤੇ ਮੈਂ ਕਹਿੰਦਾ 100 ਤੋਂ ਵੀ ਵੱਧ ਮੁਸ਼ਕਲਾਂ ਸਾਰੀਆਂ ਮੁਸ਼ਕਲਾਂ ਲੱਭੀਆਂ ਸਾਨੂੰ ਸਹੂਲਤ ਲੱਭੀ ਕੋਈ ਨਹੀਂ ਸਾਨੂੰ ਇੱਥੇ ਕੇਸ ਕਿਸਮ ਦੀ ਵੀ ਸਹੂਲਤ ਨਹੀਂ ਹੈ ਅਸੀਂ ਬੱਚਿਆਂ ਨੂੰ ਇੱਧਰ ਪੜਾਉਣ ਵਾਸਤੇ ਲਿਆ ਰਹੇ ਆ ਘਰ ਇੱਧਰ ਨਹੀਂ ਆ ਇੱਧਰ ਕਰਨਾ ਪਸ਼ੂ ਸਾਡੇ ਜਿਹੜੇ ਨਾ ਹੁਣ ਮੈਂ ਕੱਲ ਦਾ ਥੇ ਰੋ ਗਿਆ ਪਿਆ ਮੇਰੇ ਪਸ਼ੂ ਭੁੱਖੇ ਮਾਰ ਰਹੇ ਨੇ ਪੰਜ ਛੇ ਪਸ਼ੂ ਰੱਖਿਆ ਮੈਂ ਕਿ ਕਿੱਦਾਂ ਜਾ ਕੇ ਉਹਨੂੰ ਕਿਸ ਮੌਕੇ ਤੇ ਜਾ ਕੇ ਸਾਂਭਣਾ ਐ ਮੈਂ ਪੰਜ ਚਾਰ ਬੋਰੇ ਖਾਦ ਦੇ ਲੈ ਕੇ ਜਾ ਲਿਆ ਇਹਨਾਂ ਨੂੰ ਸਾਂਭਣਾ ਐ ਜਾ ਪਸ਼ੂ ਸਾਹਮਣੇ ਮੁਸ਼ਕਿਲਾਂ ਬਹੁਤ ਆ ਪੁਲ ਸਾਡਾ ਇੱਥੇ ਨਾ ਕਹਿੰਨੇ ਬਣਾਣਾ ਨਾ ਬੰਦਣਾ ਧਰਮਾਨ ਜੀਵਾਨ ਨਾਲ ਬੜੀ ਆਸ ਸੀ ਪਰ ਲੇਕਨ ਇਹ ਵੀ ਜਵਾਬ ਦੇ ਹਾਂਜੀ ਕਿੰਨੇ ਕੁ ਪਿੰਡ ਨੇ ਉਧਰ ਇੰਨੇ ਸੱਤ ਨੇ ਜੀ ਇੱਥੇ ਪਹਿਲਾਂ ਕਿੰਨੇ ਪਹਿਲਾਂ ਦੀ ਪਿੰਡਾਂ ਦੀ ਬਾਦੀ ਬਹੁਤ ਹੀ ਕੋਈ ਦਰਿਆਲੇ ਢਾਏ ਕੋ ਲੋਕੀ ਕਿਲਾ ਦੋ ਕਿਲੇ ਵਾਲੇ ਛੱਡ ਕੇ ਚਲ ਗਏ ਕਹਿੰਦੇ ਚਲੋ ਪਾਰ ਚਲੀਏ ਇੱਥੇ ਕੀ ਕਰਨਾ ਉਹ ਆਪਣੇ کاروبار ਲੋਕਾਂ ਪਾਲੇ ਤੇ ਬਾਕੀ ਪਿੰਡ ਦੇ ਇੱਥੇ ਮੇਰੇ ਖਿਆਲ 15 20 ਪਿੰਡ ਬਸਦੇ ਸੀ 25 ਪਿੰਡ ਵੀ ਹੋਣਗੇ ਕੋਈ ਸਮੇਂ ਨੂੰ ਕੋਈ ਦਰਿਆ ਦੇ ਬਾਝ ਆ ਗਏ ਕੁਝ ਲੋਕੀ ਛੱਡ ਕੇ ਚਲ ਗਏ ਯਾਦ ਹੋ ਗਿਆ ਉਹ ਦੇਸ਼ ਹਾਂਜੀ ਯਾਦ ਅਸੀਂ ਕਦੋਂ ਆ ਜੀ ਅਸੀਂ ਗੁਲਾਮ ਹੈ ਅੱਜ ਵੀ chandar consultants limited building maintenance handyman under -check Trade platform is now available on your local london area he has more than five years experience in same line he used to work with reputed companies agencies as well local builders with brothers he is a professional by plumbing, electrician, masonry, carpentering. For more information, please contact him at under check rate rate www CheckTrade platform www.chectrait.com slash 921760. Chander Consultants Limited call him on this number 79 ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ